ਸੁਲਤਾਨਪੁਰ ਲੋਧੀ ਪੁਲਿਸ ਦੇ ਵੱਲੋਂ ਬੀਤੇ ਦਿਨੀ ਗ੍ਰੰਥੀ ਸਿੰਘ ਦੇ ਨਾਲ ਕੁੱਟਮਾਰ ਕਰਨ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੰਦਰਾਂ ਅਪ੍ਰੈਲ ਨੂੰ ਜੀਤ ਸਿੰਘ ਪਿੰਡ ਸੇਚਾਂ ਦੇ ਬਿਆਨਾਂ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਵਿੱਚ ਉਸਨੇ ਬਿਆਨ ਕੀਤਾ ਸੀ ਕਿ ਉਹ ਪਿੰਡ ਸੇਚਾਂ ਦੇ ਗੁਰਦੁਆਰਾ ਸਾਹਿਬ ਵਿੱਚ ਪਿਛਲੇ ਤੇਰਾਂ ਤੋਂ ਚੌਦਾਂ ਸਾਲਾਂ ਤੋਂ ਬਤੌਰ ਗ੍ਰੰਥੀ ਸੇਵਾ ਕਰਦਾ ਆ ਰਿਹਾ ਹੈ ਤੇ ਚੌਦਾਂ ਅਪ੍ਰੈਲ ਨੂੰ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਪਾਠ ਦਾ ਭੋਗ ਸੀ ਤੇ ਭੋਗ ਪੈਣ ਉਪਰੰਤ ਚਾਰ ਲੋਕਾਂ ਨੇ ਗੱਡੀ ਖੜੀ ਕਰਨ ਦੀ ਰੰਜਿਸ਼ ਦੇ ਚੱਲਦੇ ਉਸ ਦੀ ਕੁੱਟਮਾਰ ਕੀਤੀ। ਹੁਣ ਇਸ ਮਾਮਲੇ ਤੇ ਕਾਰਵਾਈ ਕਰਦੇ ਹੋਏ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਬਾਕੀ ਸਾਥੀਆਂ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਇਸ ਤਰ੍ਹਾਂ ਹੈ ਕਿ ਮਿਤੀ ਪੰਦਰਾਂ ਚਾਰ ਪੱਚੀ ਨੂੰ ਸਾਨੂੰ ਇੱਕ ਗ੍ਰੰਥੀ ਸਿੰਘ ਨੇ ਸਾਡੇ ਜੀਤ ਸਿੰਘ ਪੁੱਤਰ ਨੇਕ ਸਿੰਘ ਸੱਚਾ ਪਿੰਡ ਦੇ ਨੇ, ਇਹਨਾਂ ਨੇ ਸਾਡੇ ਚੌਂਕੀ ਇੰਚਾਰਜ ਸਾਹਿਬ ਬਿਆਨ ਦਿੱਤਾ ਸੀ ਵੀ ਮੈਨੂੰ ਪਿੰਡ ਦੇ ਹੀ ਚਾਰ ਲੋਕਾਂ ਨੇ ਸੱਟਾਂ ਮਾਰੀਆਂ ਨੇ, ਕੁੱਟਮਾਰ ਕੀਤੀ ਹੈਗੀ ਆ ਤੇ ਸਾਡਾ ਪੁਰਾਣਾ ਝਗੜਾ ਵੀ ਚੱਲਦਾ ਹੈਗਾ। ਜੋ ਉਹਨਾਂ ਮੁਲਜ਼ਮਾਂ ਵਿੱਚੋਂ ਅਸੀਂ ਅੱਜ ਦੋ ਮੁਲਜ਼ਮਾਂ ਨੂੰ ਫੜ ਲਿਆ ਹੈਗਾ। ਦੋ ਮੁਲਜ਼ਮ ਸਾਡੇ ਪਾਰਟੀ ਗਈ, ਉਹ ਫੜਨ ਫੜ ਲਵੇਗੀ, ਸ਼ਾਮ ਤੱਕ ਅਸੀਂ ਫੜ ਲੈਣੇ ਹੈਗੇ ਆ। ਤੇ ਉਸ ਗੱਲ ਨੂੰ ਅਸੀਂ ਵੈਰੀਫਾਈ ਵੀ ਕੀਤਾ ਹੈਗਾ ਵੀ ਝਗੜਾ ਕਿਉਂ ਹੋਇਆ। ਉਹ ਝਗੜਾ ਸਿਰਫ ਇਹਨਾਂ ਦਾ ਉੱਥੇ ਬਾਹਰ ਗੁਰਦੁਆਰਾ ਸਾਹਿਬ ਤੋਂ ਬਾਹਰ ਖੜੇ ਵਹੀਕਲ ਖੜੇ ਕਰਨ ਤੋਂ ਹੋਇਆ ਸੀ। ਉਹਦੇ ਜਿਹੜੀ ਮੁਲਜ਼ਮ ਪਾਰਟੀ ਉਹਨਾਂ ਦੀ ਕਾਰ ਵੀ ਉੱਥੇ ਖੜਦੀ ਹੈਗੀ ਆ ਤੇ ਹੋਰ ਵੀ ਕਈ ਖੜਦੇ। ਇਹਨਾਂ ਦਾ ਆਪਸ ਵਿੱਚ ਮਾਮੂਲੀ ਝਗੜਾ ਹੋਇਆ ਸੀ, ਕੁਛ ਤੇ ਥੋੜ੍ਹੀ ਥੋੜ੍ਹੀ ਸੱਟ ਲੱਗੀ ਹੈਗੀ ਆ। ਉਹਦੇ ਸੰਬੰਧ 'ਚ ਅਸੀਂ ਪਰਚਾ ਦਰਜ ਕਰ ਦਿੱਤਾ ਹੈਗਾ ਤੇ ਉਹਦੇ 'ਚ ਮੁਲਜ਼ਮਾਂ ਨੂੰ ਵੀ ਅਰੈਸਟ ਕਰ ਲਿਆ ਹੈ। ਤੇ ਕੁਛ ਇਸ ਤੋਂ ਬਾਅਦ ਇਹ ਵੀ ਸਾਹਮਣੇ ਗੱਲ ਆਈ ਹੈਗੀ ਆ ਵੀ ਇਹਦਾ ਗ੍ਰੰਥੀ ਸਿੰਘ ਦਾ ਪਹਿਲਾਂ ਵੀ ਇੱਕ ਗ੍ਰੰਥੀ ਸਿੰਘ ਹੈਗੇ ਆ ਜਿਹੜੇ ਮਹੂ ਦੇ ਰਹਿਣ ਵਾਲੇ ਹੈਗੇ, ਜਿਹੜੇ ਕਿ ਤੁਹਾਡੇ ਸਾਹਮਣੇ ਵੀ ਬੈਠੇ ਹੈਗੇ ਆ। ਇਹਨਾਂ ਦਾ ਪੁਰਾਣਾ ਵੀ ਝਗੜਾ ਚੱਲਦਾ ਹੈ। ਉਹਨਾਂ ਨੇ ਇਹਦੇ ਖਿਲਾਫ ਵੀ ਇੱਕ ਦਰਖਾਸਤ ਦਿੱਤੀ ਸੀ ਤੇ ਅਸੀਂ ਉਹਦੇ ਬਾਰੇ ਵੀ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ। ਜਿਹੜੇ ਉਹ ਗਲ- ਗ੍ਰੰਥੀ ਕੁਲਦੀਪ ਸਿੰਘ ਆ, ਮਹੂ ਥਾਣੇ ਦੇ ਰਹਿਣ ਵਾਲੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਬੁਲਾਇਆ ਹੈ। ਜੋ ਲੀਗਲੀ ਉਹਨਾਂ ਦਾ ਬਣਦਾ ਹੋਊਗਾ ਉਹ ਵੀ ਅਸੀਂ ਕਰ ਦਿਆਂਗੇ।
ਤੁਹਾਡੇ ਅਹ, ਗ੍ਰੰਥੀ ਸਿੰਘ ਨੇ ਆਰੋਪ ਵੀ ਲਾਏ ਸੀਗੇ ਕਿ ਜਿਹੜਾ ਸੇਚਾ ਪਿੰਡ ਦੇ ਵਿੱਚ ਨਸ਼ਾ ਤਸਕਰ ਹੈ, ਉਹ ਨਸ਼ੇ ਦੀ ਸਪਲਾਈ ਕਰਦੇ ਆ। ਕੀ ਹੈ ਕੁਛ ਇਦਾਂ ਦਾ?
ਜੋ ਉਹਨੇ ਆਰੋਪ ਲਾਏ ਹੈਗੇ ਆ, ਉਹਦੇ ਵਿੱਚ ਇਸ ਲੜਾਈ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਮੈਂ ਵੀ ਬੈਠਾ, ਚੌਂਕੀ ਇੰਚਾਰਜ ਵੀ ਬੈਠਾ, ਸਾਡਾ ਐਸਐਚਓ ਹੈਗਾ, ਉਹ ਤੇ ਪੁਲਿਸ ਆਪਣਾ ਕੰਮ ਕਰ ਰਹੀ ਹੈਗੀ ਆ। ਜਿਹੜਾ ਇਹ ਝਗੜੇ ਸੰਬੰਧੀ ਸੀਗਾ, ਉਹਦੇ ਚ ਮੁਲਜ਼ਮ ਵੀ ਫੜ ਲਏ ਕਿ ਸਾਰੇ ਫੜ ਲਏ ਆ। ਅੱਗੇ ਤੋਂ ਵੀ ਇਹ ਇਹੋ ਜਿਹੀ ਕਾਰਵਾਈ ਨਹੀਂ ਹੋਣ ਦੇਣੀ, ਨਾ ਕੋਈ ਝਗੜਾ ਹੋਣ ਦੇਣਾ, ਭਾਵੇਂ ਗ੍ਰੰਥੀ ਸਿੰਘ ਉਹ ਹੋਵੇ ਤੇ ਭਾਵੇਂ ਗ੍ਰੰਥੀ ਸਿੰਘ ਇਹ ਹੋਵੇ।
ਸਰ, ਥਾਣਿਆਂ ਵਿੱਚ ਅਕਸਰ ਹੀ ਇਦਾਂ ਦੀ ਕੰਪਲੇਂਟ ਆਉਂਦੀ ਹੈ ਕਿ ਅਹ, ਆਂਢੀ ਗੁਆਂਢੀ ਵੀ ਲੜਦੇ ਨਾ, ਉਹਨਾਂ ਦੇ ਆਰੋਪਿਆ ਜਾਂਦਾ ਕਿ ਇਹ ਨਸ਼ੇ ਦਾ ਕੰਮ ਕਰਦੇ ਆ। ਇਹਦੇ ਬਾਰੇ ਤੁਸੀਂ ਕੋਈ ਇਨਵੈਸਟੀਗੇਸ਼ਨ ਜਾਂ ਕੋਈ ਇਸ ਬਾਰੇ ਗੱਲ ਕਰਦੇ ਆ ਜੀ?
ਠੀਕ ਹੈ, ਲੋਕ ਕਹਿੰਦੇ ਹੋਣਗੇ, ਪਰ ਅਸੀਂ ਕੋਈ ਨਜਾਇਜ਼ ਨਹੀਂ ਕਰ ਰਹੇ, ਨਾ ਕੀਤਾ ਹੈਗਾ, ਨਾ ਸਾਡੇ ਐਸਐਸਪੀ ਸਾਹਿਬ, ਨਾ ਕੋਈ ਸਾਡੇ ਸੀਨੀਅਰ ਅਫਸਰ ਇਹੋ ਜਿਹੀ ਗੱਲ ਨਹੀਂ ਕਰਦੇ, ਨਾ ਹੀ ਕੋਈ ਸਰਕਾਰ ਵੱਲੋਂ ਸਾਨੂੰ ਇਹੋ ਜਿਹਾ ਕਰਨ ਦੀ ਹਦਾਇਤ ਹੈਗੀ ਆ, ਨਾ ਹੀ ਉਹ ਕਰਨ ਦਿੰਦੇ ਹੈਗੇ ਆ। ਤੇ ਇਹਦੇ ਵਿੱਚ ਵੀ ਅਸੀਂ ਵੈਰੀਫਾਈ ਕੀਤਾ ਸੀਗਾ, ਤਾਂ ਹੀ ਤੁਹਾਨੂੰ ਸਾਰੇ ਪ੍ਰੈਸ ਵਾਲਿਆਂ ਨੂੰ ਇਸ ਨੂੰ ਬੁਲਾਇਆ ਗਿਆ- ਬੁਲਾਇਆ ਗਿਆ ਵੀ ਤੁਹਾਨੂੰ ਕਲੀਅਰ ਕੀਤਾ ਜਾਵੇ ਵੀ ਇਹ ਕੋਈ ਹਮਲਾ ਨਹੀਂ ਹੈਗਾ, ਨਾ ਕੋਈ ਡਰੱਗ ਵਾਲੇ ਨੇ ਕੀਤਾ ਹੈਗਾ, ਇਹ ਸਿਰਫ ਆਪਸੀ ਲੜਾਈ ਸੀ।
ਜਿਹੜੇ ਮੁਲਜ਼ਮ ਫੜੇ ਉਹਨਾਂ ਤੇ ਪਹਿਲਾਂ ਵੀ ਕੋਈ ਕੇਸ ਦਰਜ?
ਨਹੀਂ, ਫਿਲਹਾਲ ਕੋਈ ਵੈਰੀਫਾਈ ਕਰ ਰਹੇ ਹਾਂ, ਉਹਨਾਂ ਦੇ ਕੋਈ ਪਤਾ ਨਹੀਂ।